ਲਓ ਵੀ, ਮੇਰੀ WhatsApp ਇੱਕ ਬੰਦ ਕਰਤੀ ਆ 24 ਘੰਟੇ ਲਈ। ਪਤਾ ਲੱਗ ਜਾਂਦਾ ਕਿਉਂਕਿ ਉਹਦਾ ਨੰਬਰ ਨਾ ਵੈਬਸਾਈਟ ਤੇ ਪਾਇਆ ਹੋਇਆ ਸੀ 7533। ਪਤਾ ਸੀਗਾ ਵੀ ਲੋਕ ਕਾਲ ਕਰਦੇ ਹੋਣਗੇ ਜਾਂ ਮੈਂਬਰ ਬਣਦੇ ਹੋਣਗੇ ਜਾਂ ਉਹ ਕਰਦੇ ਹੋਣਗੇ, ਨੰਬਰ ਤਾਂ ਆਪਦੇ ਪਾ ਲਏ ਤੇ WhatsApp suspend ਕਰਾਤਾ। ਪਹਿਲਾਂ ਇੱਕ ਕੇਵਲ ਸਿੰਘ ਨੇ ਨੰਬਰ ਦਿੱਤਾ ਹੋਇਆ ਸੀ ਉੱਥੋਂ ਇੰਡੀਆ ਤੋਂ, ਉਦੋਂ ਤੋਂ ਸਸਪੈਂਡ ਕਰਾਤਾ ਸੀ। ਵੀ ਪੁੱਛਣ ਵਾਲਾ ਹੋਵੇ ਵੀ ਅਸੀਂ ਮੋਦੀ ਕਦੇ ਤੇਰੀ ਭੈਣ ਦੀ ਵੀ ਸਕੂਟਰੀ ਦੀ ਕਿੱਕ ਕਦੇ ਅਸੀਂ ਤੋੜ ਕੇ ਦੂਜੀ 'ਚ ਤੁੰਨੀ ਆ? ਕਦੇ ਨਹੀਂ ਤੁੰਨੀ ਨਾ ਮਗਰ ਪੈਟਰੋਲ ਵਾਲੀ ਟੈਂਕੀ 'ਚ। ਤੇ ਉਹ ਕਿਉਂ ਪੰਗੇ ਲੈਣਾ? ਰੋਕ ਤਾਂ ਸਕਦਾ ਨਹੀਂ ਪੁੱਤਰ, ਰੋਕ ਨਹੀਂ ਸਕਦੇ ਤੁਸੀਂ। ਤੁਸੀਂ ਆਪਦਾ ਦਮ ਦੁਮ ਲਓ, ਬੈਠੋ। ਜਿਹੜੀਆਂ ਏਜੰਸੀਆਂ ਵਾਲੇ ਮਗਰ ਪਏ ਹੋਏ ਹੋ, ਜਿਹੜੇ ਤੁਹਾਨੂੰ ਲੱਗਦਾ ਵੀ ਸੰਗਰੂਰ ਬਠਿੰਡੇ ਤੇ ਡੈਂਟ ਨਹੀਂ ਪੈਣਾ, ਡੈਂਟ ਪਾ ਦੂੰ, ਜਮਾਂ ਨਾ ਪਰਵਾਹ ਮੰਨੋ। ਹਲੇ ਪਲਾਨ ਸੀ ਤੇ ਡੀ ਤਾਂ ਕੱਢਿਆ ਨਹੀਂ ਨਾ। ਇੰਡੀਆ ਪਹੁੰਚਣੋਂ ਤਾਂ ਰੋਕ ਨਹੀਂ ਸਕਦੇ, ਸਿਗਨਲ ਤੇ ਆਉਂਦੀ, ਜੇਲ੍ਹਾਂ 'ਚ ਚੱਲਦਾ, ਸਾਰੇ ਕੁਝ ਚੱਲਦਾ, ਲੈ ਰੋਕ ਲਿਓ। ਪਹਿਲੀ ਗੱਲ ਸਿੱਕਾ ਕੱਢਤਾ। ਮੈਂ ਇੱਕ ਬੇਨਤੀ ਕਰੂੰਗਾ ਜੀ, WhatsApp ਤੇ ਮੈਸੇਜ ਕਰਨ ਨਾਲੋਂ ਈਮੇਲ ਕਰੋ, ਟੈਲੀਗ੍ਰਾਮ ਕਰੋ। 8600 ਤੇ ਮੇਰੇ ਤੇ ਸਿਗਨਲ ਵੀ ਚੱਲਦਾ ਹੈ ਜੀ, 7533 ਵਾਲੇ ਤੇ ਵੀ ਸਿਗਨਲ ਚੱਲਦਾ ਹੈ, ਜ਼ਿੰਗ ਐਪ ਹੈਗੀ ਹੈ। ਬਾਈ ਚਾਂਸ ਤੁਹਾਨੂੰ WhatsApp ਤੇ ਮੈਂ ਨਾ ਮਿਲਾਂ ਤਾਂ ਉੱਥੇ ਇਹ ਚੀਜ਼ਾਂ ਔਨ ਨੇ, ਜਾਂ ਸਿੱਧਾ ਫਿਰ ਡਾਇਰੈਕਟ ਕਾਲ ਕਰੋ ਸਿੱਧੀ, ਹੈ ਨਾ, ਜਾਂ ਮੈਸੇਜ ਲਾ ਦਿਓ ਵੀ ਬਾਈ ਜੀ ਆਹ ਨੰਬਰ ਤੇ ਕਾਲ ਕਰਿਓ, ਅਸੀਂ ਆਪੇ ਕਰ ਲਾਂਗੇ। ਜਮਾਂ ਨਾ ਘਬਰਾਓ, ਇਹਨਾਂ ਤੋਂ ਆਪਾਂ ਜਮਾਂ ਨਹੀਂ ਡਰਦੇ। ਇਹ ਡਾਲ ਡਾਲ ਆਪਾਂ ਪਾਤ ਪਾਤ, ਸਮਝ ਗਏ ਕਿ ਨਾ? ਵੀ ਪਲਾਨ ਬੀ ਤੇ ਸੀ ਇਹਨਾਂ ਦਾ, ਇਹ ਪਲਾਨ ਸੀ ਨਿਕਲ ਆਇਆ ਬਾਹਰ। ਆਪਾਂ ਹਲੇ ਸੀ ਤੇ ਡੀ ਅੰਦਰ ਰੱਖੇ ਹੋਏ ਨੇ। ਇਹ ਇਹਨਾਂ ਦਾ ਪਲਾਨ ਸੀ ਹੈ ਵੀ WhatsApp suspend ਕਰ ਦਿਓ, ਵੀ ਕਿਵੇਂ ਹੋਊਗੀ ਬੁਕਿੰਗ। ਸਾਲਿਓ ਇੰਡੀਆ ਦਾ ਸਸਪੈਂਡ ਕਰ ਦੋਗੇ, Canada, America, New Zealand, Australia ਕਿਵੇਂ ਸਸਪੈਂਡ ਕਰੋਗੇ? ਕਰੀ ਜਾਓ, ਇੰਡੀਆ ਬੰਦ ਕਰਨਾ ਇੰਡੀਆ ਕਰ ਲਿਓ। ਇੰਡੀਆ ਤੋਂ ਕਿਹੜਾ ਸਾਨੂੰ ਬੁਕਿੰਗ ਵੀ ਸਾਡੀ ਜ਼ਿਆਦਾ ਇੱਧਰ ਆ, NRI ਨੇ ਸਾਰਿਆਂ ਨੇ, ਅਸੀਂ ਰਲ ਕੇ ਤੁਹਾਡਾ ਧੂੰਆਂ ਕੱਢਣਾ। ਜ਼ਮੀਨ ਲਵਾਂਗੇ ਕਰਤਾਰਪੁਰ ਪੱਕਾ, ਪਹਿਲੇ ਪੈਸੇ ਦਾ 1 ਏਕੜ ਜ਼ਮੀਨ ਕਰਤਾਰਪੁਰ ਮੈਂ ਖਰੀਦੂੰ ਭਾਈ, ਤੇ ਉੱਥੇ ਮੋੜੀ ਗੱਡਾਂਗੇ। ਫਿਰ ਆਪਣੇ ਜਦੋਂ ਪੋਤੇ ਪੜੋਤੇ ਹੋ ਗਏ, ਫਿਰ ਉਹ ਕਿਹਾ ਕਰਨਗੇ ਵੀ ਕਰਤਾਰਪੁਰ ਭਾਈ ਸਾਡੇ ਬਾਬੇ ਨੇ ਮੋੜੀ ਗੱਡੀ ਸੀ, ਹੈ ਨਾ। ਜੱਗੇ ਬਾਬਾ ਹੀ ਕਿਹਾ ਕਰਨਗੇ ਆਪਾਂ ਨੂੰ ਵੀ ਸਾਡਾ ਬਾਬਾ ਹੁੰਦਾ ਸੀ ਇੱਕ ਬੈਲੀ, ਉਹਨੇ ਮੋੜੀ ਗੱਡੀ ਸੀ ਇੱਥੇ ਕਰਤਾਰਪੁਰ ਬਾਬੇ ਨਾਨਕ ਦੀ ਜ਼ਮੀਨ ਕੋਲੇ। ਉਹ ਕਹਿੰਦਾ ਸੀ ਵੀ ਮੈਂ ਆਪਦੀ ਇਹ ਮਾਲਕੀ ਮੇਰੀ ਆ, ਵੀ ਸਾਡੀ ਆ, ਖਾਲਸੇ ਦੀ ਆ, ਤੇ ਵੀ ਗਿਲਗਿਤ ਵਾਲੀ ਵੀ ਮੋੜੀ ਉਹਨੇ ਗੱਡੀ ਦੁਬਾਰੇ। ਹੁਣ ਬਾਈ ਇਹਨਾਂ ਨੂੰ ਪਦੀੜਾਂ ਪਾਉਣੀਆਂ, ਬਿਲ ਗੇਟਸ ਵਾਲੀ ਕੀਤੀ ਆ ਨਾ WhatsApp ਤੇ, ਇਹ ਤੇ ਫੇਸਬੁੱਕ ਤੇ, ਮੈਂ ਉਹ WhatsApp ਗਰੁੱਪਾਂ 'ਚ ਪਾਤੀ ਸੀ ਬਿਲ ਗੇਟਸ ਵਾਲੀ, ਉੱਥੋਂ ਇਹਨਾਂ ਨੂੰ ਮਿਰਚਾਂ ਲੱਗਦੀਆਂ। ਰੌਲਾ ਇਹ ਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਖੁੱਤੀ ਪੈਣ ਲੱਗ ਗਈ। ਜਿਹੜੀ ਖੁੱਤੀ ਪੈਣ ਲੱਗ ਗਈ, ਇਹ ਮੁੜ ਕੇ ਸਾਤੋਂ ਭਰੀ ਨਹੀਂ ਜਾਣੀ, ਐਡੀ ਪੱਟ ਦੇਣੀ ਇਹਨਾਂ ਨੇ ਪੰਜਾਬੀਆਂ ਨੇ ਤਾਂ, ਸਿੱਖਾਂ ਨੇ ਤਾਂ। ਇਹ ਤਾਂ ਰੁਕੇ ਨਹੀਂ ਰੁਕਣੇ ਪਤੰਦਰ। ਇਹ ਤਾਂ ਲੰਗਰ 'ਚ ਵੀ ਦਾਲ ਪਾਉਣ ਲੱਗੇ ਕੜਛੀ ਫੁੱਲ ਭਰ ਕੇ ਪਾ ਕੇ ਜਾਂਦੇ ਆ, ਜਾਤ ਪਾਤ ਨਹੀਂ ਦੇਖਦੇ। ਸਾਰਿਆਂ ਦੇ ਕਰਜ਼ੇ ਲਾਹਾਂਗੇ, ਸਾਰੇ ਕਿਸਾਨਾਂ ਦੇ, ਸਾਰੇ ਤੁਹਾਡੇ ਬੱਚਿਆਂ ਨੂੰ ਨੌਕਰੀ ਦੇਵਾਂਗੇ। ਅੱਜ ਇੱਕ ਐਲਾਨ ਕਰਦੇ ਹਾਂ, ਤੁਹਾਨੂੰ ਕਿਹਾ ਸੀ ਇੱਕ ਐਲਾਨ ਕਰਾਂਗੇ।
ਅੱਜ ਐਲਾਨ ਇਹ ਕਰਦੇ ਆਂ, ਸੰਗਰੂਰ ਤੇ ਬਠਿੰਡਾ ਆਹ 4 ਦਿਨ ਸਾਨੂੰ ਇੱਕ ਪਿੰਡ ਚੋਂ 20, 30, 40, 50 ਨੂੰਹਾਂ, ਧੀਆਂ, ਕੁੜੀਆਂ, ਮੁੰਡੇ ਪੜ੍ਹੇ ਲਿਖੇ, +2, BSc, BA, MA, BCA, ਜਿਹੜੇ ਮਰਜ਼ੀ ਲਿਆ ਦਿਓ। ਠੀਕ ਹੈ ਜੀ। 25,000 ਰੁਪਈਆ ਉਹਨਾਂ ਨੂੰ ਸਕੇਲ ਤੇ ਰੱਖਾਂਗੇ, 20,000 ਵਾਲੇ ਤੇ ਰੱਖਾਂਗੇ ਜਿਹੜੇ ਪਬਲਿਕ ਰਿਲੇਸ਼ਨ ਵਾਲੇ। ਪਰ ਜਿਹੜਾ ਲੈ ਕੇ ਆਊਗਾ, ਪੰਚ ਕੋਈ, ਸਰਪੰਚ ਕੋਈ, ਪ੍ਰਧਾਨ ਕਲੱਬ ਦਾ, ਜੋ ਵੀ ਲੈ ਕੇ ਆਊਗਾ, ਉਹ ਗਿਣਤੀ ਆਪਦੀ ਰੱਖੇ, ਡਾਟਾ ਪੂਰਾ ਵੀ ਮੈਂ ਲਿਆਂਦੇ ਆ ਬੰਦੇ ਇੰਨੇ। 1 ਸਾਲ ਦੀ ਸ਼ਰਤ ਹੋਊਗੀ, ਉਹ ਨੌਕਰੀ ਕਰਨਗੇ। ਇਹ ਨਹੀਂ ਵੀ ਨੌਕਰੀ ਛੱਡ ਕੇ ਭੱਜਣ ਕੱਲ੍ਹ ਨੂੰ ਭਾਈ। 1 ਸਾਲ ਦੀ ਸ਼ਰਤ ਲੱਗੂ, ਕੰਡੀਸ਼ਨ ਪੇਪਰ ਸਾਈਨ ਕਰਾਵਾਂਗੇ। ਪਰ ਤੁਹਾਨੂੰ ਪਰ ਹੈੱਡ ਨਗਦ ਆ 3-4 ਦਿਨਾਂ ਦੇ ਹੀ, 3 ਦਿਨ ਤੁਸੀਂ ਭਰਤੀ ਕਰਾਇਓ, ਚੌਥੇ ਦਿਨ ਆਪਦੀ ਪੇਮੈਂਟ ਲੈ ਜਿਓ, ਪਰ ਹੈੱਡ 100 ਰੁਪਈਆ, ਪਰ ਹੈੱਡ 100 ਰੁਪਈਆ ਸੰਗਰੂਰ ਤੇ ਬਠਿੰਡਾ ਲਈ ਐਲਾਨ ਹੈ। ਕਿੰਨੀ ਤੱਕ? 30 ਤੱਕ, 30 ਤੇ 31। ਦੂਸਰਾ, ਉਸ ਤੋਂ ਬਾਅਦ 2, 3, 4, 5, 6, 7, 8, 9, 10, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਅਨੰਦਪੁਰ ਸਾਹਿਬ ਸਾਰੇ, ਫਰੀਦਕੋਟ, ਫਿਰੋਜ਼ਪੁਰ ਸਾਰੇ। ਤੇ ਆਹ ਫਰੀਦਕੋਟ, ਫਿਰੋਜ਼ਪੁਰ ਵੀ ਲਾ ਲਓ, ਤੁਸੀਂ ਵੀ ਲਾਉਣਾ ਭਾਈ, ਅਸੀਂ ਤਾਂ ਤੁਹਾਨੂੰ ਵੀ ਮੋਸਟ welcome. ਪਰ ਸੰਗਰੂਰ ਤੇ ਬਠਿੰਡਾ 100 ਰੁਪਈਆ ਪਰ ਹੈੱਡ ਦੇਵਾਂਗੇ ਤੇ 3 ਦਿਨ ਲਿਆਓ ਬੱਚੇ, ਚੌਥੇ ਦਿਨ ਆਪਦੇ ਪੈਸੇ ਲੈ ਜਾਓ ਨਗਦ। ਮੇਰੀ ਜ਼ਿੰਮੇਵਾਰੀ ਆ, ਚਾਹੇ ਵੈਸਟਰਨ ਯੂਨੀਅਨ ਕਰੀਏ, ਚਾਹੇ ਉੱਥੋਂ ਕੈਸ਼ ਦਵਾਈਏ, ਚਾਹੇ ਮਨੀ ਐਕਸਚੇਂਜ ਨੂੰ ਇੱਥੇ ਫੜਾਈਏ, ਉੱਥੇ ਕੈਸ਼ ਦਵਾਈਏ, ਵਾਧੂ ਰਾਹ ਨੇ। ਚਾਹੇ ਕਿਸੇ NRI ਨੂੰ ਫੜਾਈਏ, ਉੱਥੇ ਲੈ ਲਈਏ, ਜਮਾਂ ਨਾ ਘਬਰਾਓ। ਨਗਦ ਪੈਸੇ ਤੇ ਕੱਲੇ ਕੱਲੇ ਬੱਚੇ ਨੂੰ ਜਿਹੜਾ ਜੁਆਇਨ ਕਰੂਗਾ, ਇੱਕ ਕੰਪਲੀਮੈਂਟਰੀ ਕੁਆਇਨ ਬੇਸ ਪ੍ਰਾਈਸ ਤੇ ਜ਼ਰੂਰ ਦੇਵਾਂਗੇ ਤੇ ਹਰੇਕ ਗਰੀਬ ਗੁਰਬੇ ਤੱਕ ਪਹੁੰਚਾਵਾਂਗੇ। ਕਿਉਂ ਇਹ ਕੌਮ ਦਾ ਸਿੱਕਾ ਹੈ ਤੇ ਕੌਮ ਦੇ ਕੰਮ ਆਵੇ। ਆਪਦਾ ਲੁਕੋ ਕੇ ਰੱਖ ਲਿਓ 2 ਸਾਲ, 2 ਸਾਲਾਂ ਬਾਅਦ ਕੱਢਿਓ ਜਦੋਂ 10-15 ਲੱਖ ਤੇ 20 ਲੱਖ ਤੇ ਫਿਰਦਾ ਹੋਇਆ। ਦੱਸ ਵੀ ਦਿਆ ਕਰਾਂਗੇ, ਭਾਈ ਇੱਥੇ ਆ, ਹੁਣ ਵੇਚ ਦਿਓ, ਇਹ ਵੀ ਦੱਸ ਦਿਆ ਕਰਾਂਗੇ। ਟ੍ਰੇਨਡ ਵੀ ਕਰ ਦਿਆਂਗੇ ਕ੍ਰਿਪਟੋ 'ਚ ਤੁਹਾਡੇ ਬੱਚਿਆਂ ਨੂੰ। ਕ੍ਰਿਪਟੋ 'ਚ ਵੀ ਆਪਣੇ ਐਡੇ ਕੁ ਤਗੜੇ ਵੀਰ ਜੀ ਆ, ਮੈਂ ਦੱਸ ਨਹੀਂ ਸਕਦਾ ਹੁਣ ਵੀਰ ਜੀ, ਮੈਂ ਗੱਲ ਹੀ ਨਹੀਂ ਕਰਨੀ। ਕਿਉਂ ਉਹਨਾਂ ਦਾ ਨਾਂ ਦੱਸਤਾ ਭਾਵੇਂ ਯਾਰ ਉਹਨਾਂ ਮਗਰ ਪੈ ਜਾਣਗੇ, ਸਮਝ ਆ ਵੀ ਇਹਨੂੰ ਫੜੋ ਬੰਦਾ, ਇਹ ਆ ਬੇਸ। ਹੁਣ ਦੱਸਣਾ ਹੀ ਨਹੀਂ ਆਪਾਂ, ਚੁੱਪ ਹੀ ਰਿਹਾ ਕਰਾਂਗੇ। ਹੁਣ ਆਪਾਂ ਗੁਪਤ ਦਾਨ ਲੱਗ ਜਾਣਾ, ਗੁਪਤ ਦਾਨ, ਗੁਪਤ ਦਾਨ, ਮਹਾਂਦਾਨ, ਚੱਕ ਦਿਓ ਫੱਟੇ। ਦੂਜੀ ਗੱਲ, KMC ਦੀ ਵੈਬਸਾਈਟ ਤੇ ਪੇਪਾਲ ਲਾਤਾ ਹੈਗਾ, ਦੋਨੇ ਖਾਤੇ ਜੋੜਤੇ ਹੈਗੇ ਆ, Doubleff ਦਾ ਵੀ, ਮੇਰਾ ICICI ਦਾ ਵੀ, ਕਿਉਂਕਿ ਇੰਡੀਆ ਤੋਂ ਪੇਮੈਂਟ ਦੀ ਪ੍ਰੋਬਲਮ ਆ ਰਹੀ ਆ। ਦੂਸਰਾ, ਇੰਡੀਆ ਵਾਲਿਓ, ਤੁਹਾਨੂੰ ਕੱਲ੍ਹ ਨੂੰ ਉਹਦੇ ਤੇ ਗੇਟਵੇ ਲਾ ਕੇ ਦੇਵਾਂਗੇ ਰਾਇਲ ਬੈਂਕ ਦਾ, ਮੋਨੈਰਸ ਦਾ, ਪੂਰਾ ਸੇਫ ਗੇਟਵੇ, ਸਟਰਾਈਪ ਦਾ ਗੇਟਵੇ। ਉਹਦੇ ਕਹਿ ਲਾ ਵੀ ਜੇ ਮੋਨੈਰਸ 10 ਆ ਤਾਂ ਸਟਰਾਈਪ 8 ਹੈ, ਇੰਨਾ ਫਰਕ ਹੈ। ਮੋਨੈਰਿਸ ਦਾ, ਰਾਇਲ ਬੈਂਕ ਦਾ ਕੱਲ੍ਹ ਨੂੰ ਗੇਟਵੇ ਆਪਣਾ ਇਸ਼ੂ ਹੋ ਗਿਆ, ਸਿਕਿਉਰਿਟੀ ਭਰਾਈ ਆ ਉਹਨਾਂ ਨੇ $10,000। ਕੱਲ੍ਹ ਨੂੰ ਉਹ ਗੇਟਵੇ ਲਾ ਦਿਆਂਗੇ ਵੈਬਸਾਈਟ ਤੇ। ਘਰੋਂ ਬੈਠੇ ਆਪਦੇ ਕਾਰਡ ਤੋਂ ਕੁਆਇਨ ਵੀ ਹੋ ਜਾਇਆ ਕਰੂ, ਘਰੇ ਬੈਠੇ ਕਾਰਡ ਤੋਂ ਤੁਹਾਡੀ ਰਜਿਸਟ੍ਰੇਸ਼ਨ ਵੀ ਭਰੀ ਜਾਊ। ਮੈਂਬਰਸ਼ਿਪ ਫੀਸ ਹੁਣ ਵੇਵ ਕਰਤੀ, ਕਿਸੇ ਨੇ ਮੈਂਬਰਸ਼ਿਪ ਫੀਸ ਨਹੀਂ ਦੇਣੀ ਕੋਈ ਸੋਤੋਂ ਮੰਗੇ, ਕਿਸੇ ਨੇ ਕੋਈ ਪੈਸਾ ਨਹੀਂ ਦੇਣਾ ਕਿਸੇ ਨੂੰ ਨਗਦ। ਜਿੰਨਾ ਚਿਰ ਤੁਹਾਡੀ ਮੇਰੇ ਨਾਲ ਲਾਈਵ ਗੱਲ ਨਹੀਂ ਹੋ ਜਾਂਦੀ, ਕਿਸੇ ਨੂੰ ਬੰਦੇ ਨੂੰ ਇੱਕ ਪੰਜੀ ਨਹੀਂ ਦੇਣੀ ਤੇ ਨਾ ਹੁਣ ਅਸੀਂ ਲੈਣੀ ਆ ਫੀਸ ਤੋਂ। ਹੁਣ ਰਜਿਸਟ੍ਰੇਸ਼ਨ ਰੱਖਾਂਗੇ ਸਿਰਫ ਇੱਕ ਵੀ ਭਾਈ ਸਾਡੇ ਨਾਲ ਹੋਲਡ ਰਵੇ ਬੰਦਾ ਤੇ ਕੋਈ ਉਹਨੂੰ ਬੌਂਡ ਨਹੀਂ, ਪਰ ਉਹ ਵੀ ਮਤਲਬ ਦਾ ਵੀ 2100 ਰੱਖਿਆਗਾ ਗਰੀਬ ਕਿਸਾਨਾਂ ਤੋਂ, ਤਾਂ ਉਹ ਵੀ ਭਾਈ ਵੇਵ ਕਰ ਦਿਆਂਗੇ। ਕਿਉਂ? ਮੇਰਾ ਇਹ ਪਲਾਨ ਬੀ ਸੀ ਵੀ ਜੇ ਇਹ ਤਾਂ ਲੀਡਰ ਹਿੱਲ ਪਏ, ਜੇ ਤਾਂ ਕਿਸੇ ਨੇ ਕਰਤਾ 5-10 ਕਰੋੜ 20 ਕਰੋੜ ਖਰਚਤਾ ਸੰਗਰੂਰ ਬਠਿੰਡੇ ਤੇ, ਇਹਨਾਂ ਨੇ ਕਹਿਤਾ ਵੀ ਲਓ ਭਾਈ ਅਸੀਂ ਖਰਚਦੇ ਹਾਂ, ਦਿਓ ਬੱਚਿਆਂ ਨੂੰ ਜੋਬਾਂ, ਦਿਓ ਰੁਜ਼ਗਾਰ ਲੋਕਾਂ ਨੂੰ, ਫੇਰ ਤਾਂ ਇਸ ਤਰੀਕੇ ਚੱਲਾਂਗੇ। ਫਿਰ ਮੈਂ ਡਰਾਮਾ ਕੀਤਾ ਵੀ ਪੈਸੇ ਹੈ ਨਹੀਂ, ਵੀ ਦੇਖਦੇ ਆ ਕੀ ਕਰਦੇ ਆ। ਉਹੀ ਗੱਲ, ਕਦੇ ਜੀ ਉਹ ਕੇਬਲ ਨੂੰ ਚੱਕ ਲਿਆ, ਅੱਜ ਹਲੇ ਖਾਤੇ ਦੀ ਕੋਈ ਜਾਣਕਾਰੀ ਨਹੀਂ, ਹਲੇ ਖਾਤਾ ਖੁਲਾਉਣਾ ਸੀਗਾ Doubleff ਉੱਥੇ ਉਹਦਾ KMCI ਦਾ, ਉਹਦਾ ਕੋਈ ਉੱਗ ਸੁੱਗ ਨਹੀਂ, ਕੋਈ CA ਦੀ ਉੱਗ ਸੁੱਗ ਨਹੀਂ, ਕਿਸੇ ਗੱਲ ਦਾ ਕੋਈ ਪਤਾ ਨਹੀਂ ਹੈਗਾ ਕਿੱਥੇ ਕੀ ਕਰ ਰਹੇ ਨੇ, ਜਾਣਬੁੱਝ ਕੇ ਕਰ ਰਿਹਾ, ਕੋਈ ਗੇਮ ਖੇਡ ਰਿਹਾ, ਸਾਡੇ ਹੀ ਬੰਦੇ ਪਤਾ ਨਹੀਂ ਵਿੱਚ ਕੋਈ ਭਾਈ ਵਿਕ ਬੁੱਕ ਗਏ, ਹੁਣ ਕੋਈ ਪਤਾ ਨਹੀਂ। ਮੈਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇ ਰਿਹਾ, ਪਰ ਹੋਇਆ ਜ਼ਰੂਰ ਆ। ਅਗਲੇ ਨੇ ਕਿਹਾ ਵੀ ਉਹ ਤਾਂ ਕੈਨੇਡਾ ਬੈਠਾ, ਤੁਸੀਂ ਬੈਠੇ ਹੋ ਇੱਥੇ, ਤੁਸੀਂ ਬੋਲੋ ਕਿੰਨੇ ਕਿੰਨੇ ਦਈਏ ਤੁਹਾਨੂੰ। 2-3 ਬੰਦੇ ਤਾਂ ਸਾਡੇ ਪੱਕੇ ਆ, ਉਹ ਤਾਂ ਨਹੀਂ ਹਿੱਲਦੇ, ਸਮਝੇ ਜੀ। 2-3 ਬੰਦਿਆਂ ਦੀ ਮੈਂ ਕੋਈ ਗਾਰੰਟੀ ਨਹੀਂ ਲੈਂਦਾ, ਪਰ ਉਹ ਸਾਡੇ ਕੋਰ 'ਚ ਨਹੀਂ ਹੈਗੇ। ਕੋਈ ਮਲੇਸ਼ੀਆ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਵੀ ਤੁਸੀਂ ਨੈਗੇਟਿਵਿਟੀ ਫੈਲਾਓ ਜਿੰਨੀ ਫੈਲਾ ਸਕਦੇ ਹੋ। ਅੱਜ ਨੀਲ ਨਾਲ ਗੱਲਾਂ ਮਾਰੀ ਜਾਂਦੇ ਸੀ, ਨੀਲ ਨੇ ਵੀ ਛੱਡਤੀਆਂ 2-3 ਉੱਦਾਂ ਹੀ। ਕਹਿੰਦਾ, ਮੈਂ ਕਿਹਾ ਵੀ ਮੈਂ ਵੀ ਕਰ ਰਿਹਾ ਹੋਣਾ 4-5 ਗੱਲਾਂ, ਉਹ ਵੀ ਛੱਡਿਆ। ਕਹਿੰਦਾ 100 ਲੱਖ ਡਾਲਰ ਦੇਣਾ ਇਹਨੇ ਮੇਰਾ, ਆਏ ਆ ਫਲਾਨਾ। ਉਹ ਕਹਿੰਦਾ ਐਂ ਤਾਂ ਸਮਝਣਗੇ ਵੀ ਮੈਂ ਤੇਰੇ ਨਾਲ ਨਹੀਂ। ਮੈਂ ਕਿਹਾ ਹਾਂ ਇਹ ਤਾਂ ਗੱਲ ਠੀਕ ਆ। ਉਹ ਵਿਚਾਰਾ ਡਰਦਾ ਵੀ ਜਾਂ ਵੀ ਇੰਨੇ ਨੂੰ ਆਈ ਤੋਂ ਡਰਦਾ ਵਿਚਾਰਾ, ਬਜ਼ੁਰਗ ਹੈਗਾ। ਆਹ ਗੱਲ ਹੈ ਤੇ ਆਹ ਬਾਤ ਆ ਵੀਰੋ। ਟੈਲੀਗ੍ਰਾਮ, ਜ਼ਿੰਗ, ਸਿਗਨਲ, ਜੇ WhatsApp by chance ਨਾ ਮਿਲੇ, 7533 ਤੇ ਤਾਂ ਬੰਦ ਕਰਤਾ ਜਮਾ, ਬਿਜ਼ਨਸ ਵੀ ਬੰਦ ਕਰਤਾ ਤੇ ਦੂਜਾ ਵੀ ਬੰਦ ਕਰਤਾ। ਇਹ ਤੇ ਬਸ ਹਲੇ ਚੱਲ ਰਿਹਾ ਤੇ ਟੈਲੀਗ੍ਰਾਮ ਚੱਲ ਰਿਹਾ ਬਸ, ਤੇ WhatsApp ਬੰਦ ਹੈਗਾ। WhatsApp ਦੋਨਾਂ ਤੇ ਬੰਦ ਕਰਤਾ, ਦੇਖ ਲਓ ਅੱਜ ਜਮਾ ਬੰਦ ਆਈ ਜਾਂਦਾ। ਤੇ ਟੈਲੀਗ੍ਰਾਮ ਤੇ ਇਹਦੇ ਵਾਲਾ WhatsApp ਹਲੇ ਚੱਲਦਾ, ਇਹ ਵੀ ਪਤਾ ਨਹੀਂ ਕੱਲ੍ਹ ਨੂੰ ਇਹ ਵੀ ਬੰਦ ਕਰ ਦੇਣ, ਜਦੋਂ ਉਹਨਾਂ ਨੇ ਕਿਹਾ ਵੀ ਇਹ ਤਾਂ ਫੜਿਆ ਨਹੀਂ ਜਾਂਦਾ, ਇਹਦਾ ਵੀ ਕੋਈ ਪਤਾ ਨਹੀਂ। ਤੇ ਚਲੋ ਆਪਾਂ ਸਿੱਕੇ ਕੱਢਤੇ ਆ, ਪ੍ਰੀ ਬੁਕਿੰਗ ਚਾਲੂ ਆ, ਹੁਣ ਵੈਬਸਾਈਟ ਤੇ ਆਟੋਮੈਟਿਕ ਵੀ ਹੋ ਜਾਣੀ ਆ, ਆਪਾਂ ਮੈਨੂਅਲ ਪੇਮੈਂਟ ਤਾਂ ਵੀ ਕਰ ਦੇਣੀ ਆ, ਤੁਹਾਨੂੰ ਪੇਮੈਂਟ ਦਾ ਭੇਜਾਂਗੇ ਗੇਟਵੇ ਤੇ ਪੇਮੈਂਟ ਕਰਨੀ ਆ ਸਟਾਰਟ ਕਰੋ। ਹੁਣ ਜਿਹਨੇ ਜਿਹਨੇ ਕਰਾਈ ਸੀ ਪਹਿਲਾਂ ਬੁੱਕ, ਹੁਣ ਡਿਜ਼ਾਈਨ ਦੱਸੋ ਪਹਿਲਾਂ ਤਾਂ ਕਿਹੜਾ ਡਿਜ਼ਾਈਨ ਲੈਣਾ ਵੀਰ ਜੀ, ਕਿਹੜਾ ਨੋਟ ਲੈਣਾ, ਇਹ ਇੱਕ ਹੀ ਆ ਗ੍ਰੀਨ ਨੋਟ ਲੈਣਾ ਕਿ ਸਿੱਕਾ ਲੈਣਾ ਕਿ ਦੋਨੇ ਲੈਣੇ ਆ, ਦੋ ਲੈਣੇ ਆ, ਚਾਰ ਲੈਣੇ ਆ, ਪੰਜ ਲੈਣੇ ਆ, ਉਹ ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰ, ਆ ਜਾਓ। 100 ਕੁ ਡਾਲਰ ਤੇ ਇਨਫਲੇਟ ਕਰਦਾ ਫਿਰਦਾ।
ਤੁਸੀਂ ਕਿੰਨੇ ਲੈਣੇ ਆ, ਕਿਸੇ ਦੇ ਕੋਲੇ ਪਹੁੰਚ ਬਣਾਓ ਵੀ ਯਾਰ ਇੰਨੇ ਪੈਸੇ ਨਹੀਂ ਭਾਈ, ਕੋਈ ਗੱਲ ਨਹੀਂ, ਅਸੀਂ ਤਾਂ ਲੰਗਰ ਵਰਤਾ ਦੇਣਾ ਇੱਕ ਵਾਰੀ। ਕੌਮ ਦੀ ਚੀਜ਼ ਆ, ਕੌਮ ਨੂੰ ਦੇ ਦੇਣੀ ਆ, ਇੱਕ ਵਾਰੀ ਲੰਗਰ ਵਰਤਾ ਦੇਣਾ। ਕਿਸੇ ਦੀ ਜੇਬ 'ਚ ਹੋਵੇ ਨਾ ਹੋਵੇ ਭਰਾਵੋ, ਮੈਂ ਕਿਸੇ ਨੂੰ ਖਾਲੀ ਤਾਂ ਜਾਣ ਨਹੀਂ ਦਿੰਦਾ ਵੀ ਲੈ ਬਾਈ ਇਹਨੇ ਕਹਿਤਾ ਯਾਰ ਪੈਸੇ ਐ ਨਹੀਂ ਹੈਗੇ, ਘੱਟ ਨੇ ਜਾਂ ਐ ਨਹੀਂ ਹੈਗੇ। ਯਾਰ ਕੋਈ ਨਾ, ਹੁਣ ਗਰੀਬ ਵਾਸਤੇ ਬਣਾਇਆ ਆਪਾਂ ਕੌਮ ਦੇ। ਦੇਖੋ, ਗੁਰੂ ਗੋਬਿੰਦ ਸਿੰਘ ਨੇ ਆਪਦੀ ਸਾਰੀ ਜ਼ਿੰਦਗੀ ਮਜ਼ਲੂਮਾਂ ਤੇ ਇਹਨਾਂ ਲਈ ਕੱਢਤੀ ਤੇ ਆਪਾਂ ਤਿਆਰ ਆ ਹੁਣ ਗਾਤਰਾ ਪਾਉਣ ਨੂੰ। ਆਪਾਂ ਉੱਪਰ ਦੀ ਪਾ ਕੇ ਗਾਤਰੇ ਵਾਲੀ ਬੈਲਟ 'ਚ ਹੀ ਐਂ ਲਾ ਦੇਣੇ ਕਾਰਤੂਸ 45 ਬੋਰ ਡੱਬ 45, ਕਹਿੰਦਾ 1.25 ਕਿਲੋ ਕਹਿੰਦਾ ਲੋਹਾ ਲਿਖਿਆ ਹੈ ਹਨਾ ਤਕਦੀਰ 'ਚ ਜੱਟ ਦੀ 'ਚ, 0.75 ਕਿਲੋ ਕਹਿੰਦਾ ਡੱਬ ਨਾਲ ਲੋਹਾ ਲਿਖਿਆ, ਬਹੁਤ ਸਾਰੀਆਂ ਕਹਿੰਦਾ ਮੇਰੀਆਂ ਦੁਸ਼ਮਣੀਆਂ ਲਿਖੀਆਂ ਨੇ, ਆਹ ਚੱਕਰ ਹੈ। ਚਲੋ ਹੁਣ ਕਰੀਏ ਆਪਾਂ ਰੈਪ ਅਪ ਤੇ ਚੱਕ ਦਿਓ ਹੁਣ ਫੱਟੇ। ਹੁਣ ਤੁਹਾਨੂੰ ਕੋਈ ਨਹੀਂ ਰੋਕਦਾ ਸਿੱਕੇ ਦੀ ਹੁਣ ਪ੍ਰੀ ਬੁਕਿੰਗ ਅੱਜ ਤੋਂ ਮੈਂ ਕਹਿ ਸਕਦਾ, ਹੁਣ ਤੱਕ ਤਾਂ ਸੋਤੋਂ ਕਿਸੇ ਤੋਂ ਪੇਮੈਂਟ ਨਹੀਂ ਲਈ, ਦੱਸ ਦਿਓ ਪਹਿਲਾਂ। ਹੁਣ ਮੈਂ ਕਹਿਣਾ ਕੱਲਾ ਕੱਲਾ ਆ ਜਾਓ, ਰੌਲਾ ਨਾ ਬਾਹਲਾ ਪਾਇਓ ਭਾਈ। ਇੱਥੇ ਸੁੱਤੇ ਪਏ ਲੱਕੜ ਦੇ ਘਰ ਹੁੰਦੇ, ਮੈਨੂੰ ਵੀ ਗਾਲਾਂ ਕੱਢਣ ਲੱਗ ਜਾਂਦੇ, ਕਹਿੰਦੇ ਵੀ ਬੁੜਾ ਐਵੇਂ ਰੌਲਾ ਪਾਈ ਜਾਂਦਾ ਸਾਡਾ, ਚੈਂ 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 ਕਰੀ ਜਾਂਦਾ। ਕਹਿੰਦੇ ਭੱਜ ਹੀ ਜਾਂਦੇ ਜਵਾਕ ਬਾਹਰ ਡਰ ਕੇ ਇੱਥੋਂ ਨਾ, ਕਹਿੰਦੇ ਇੱਕ ਆਵਾਜ਼ ਬਾਹਲੀ ਉੱਚੀ ਆ ਤੇ ਹੌਲੀ ਬੋਲਣਾ ਪੈਂਦਾ। ਰੌਲਾ ਨਾ ਪਾਇਓ, ਇਕੱਠ ਨਾ ਕਰਿਓ, ਧੱਕਾ ਨਾ ਮਾਰਿਓ, ਫਿਰ ਤੁਹਾਨੂੰ ਪਤਾ ਵੀ ਫਿਰ ਸਾਰੇ ਕਹਿਣਗੇ ਵੀ ਮੈਂ ਵੀ ਲੈਣੀ, ਮੈਂ ਵੀ ਲੈਣੀ, ਜਿਵੇਂ ਉਦੋਂ ਸਪਾਂਸਰਸ਼ਿਪ ਕਰਦੇ ਸੀਗੇ। ਤੇ ਉਹ ਗੱਲ ਹੈ ਵੀ ਹੌਲੀ ਹੌਲੀ ਐਨ, ਪਰ ਹੁਣ ਤੁਹਾਨੂੰ ਰੋਕਦੇ ਨਹੀਂ, ਹੁਣ ਜਿੰਨੇ ਮਰਜ਼ੀ ਬੁੱਕ ਕਰੋ।